ਆਪਣੀ ਪਿਛਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਜੈਪੁਰ ਦਾ ਪ੍ਰਸਿੱਧ ਆਮੇਰ ਫੋਰਟ ਦਿਖਾਇਆ ਸੀਗਾ ਤੇ ਹੁਣ ਮੈਂ ਜਾ ਰਿਹਾ ਹੈਗਾ ਜੈਗੜ੍ਹ ਫੋਰਟ ਵੱਲ ਨੂੰ, ਤੇ ਆਓ ਜੈਗੜ੍ਹ ਫੋਰਟ ਚੱਲਦੇ ਹਾਂ।
ਆਮੇਰ ਫੋਰਟ ਜਿਹੜਾ ਹੈਗਾ ਆ, ਉਹ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਪਿਛਲੀ ਵੀਡੀਓ ਦੇ ਵਿੱਚ ਕਿ ਉਹ ਰਾਜੇ ਦਾ ਘਰ ਸੀਗਾ, ਪੈਲਸ ਸੀਗਾ। ਤੇ ਜਿਹੜਾ ਇਹ ਜਿਹੜਾ ਜੈਗੜ੍ਹ ਫੋਰਟ ਹੈਗਾ ਆ, ਇਹ ਆਰਮੀ ਦੇ ਲਈ ਬਣਾਇਆ ਸੀਗਾ, ਯਾਨੀ ਕਿ ਇੱਥੇ ਜਿਹੜਾ ਗੋਲਾ ਬਾਰੂਦ, ਹਥਿਆਰ ਵਗੈਰਾ ਤੇ ਆਰਮੀ ਜਿਹੜੀ ਹੈਗੀ ਆ, ਉਹ ਇੱਥੇ ਜੈਗੜ੍ਹ ਫੋਰਟ ਦੇ ਵਿੱਚ ਰਹਿੰਦੀ ਸੀਗੀ। ਜੈਗੜ੍ਹ ਫੋਰਟ ਤੋਂ ਲੈ ਕੇ ਆਮੇਰ ਫੋਰਟ ਤੱਕ ਇੱਕ ਰਸਤਾ ਵੀ ਬਣਿਆ ਹੋਇਆ ਹੈ, ਜਿਹੜਾ ਕਿ ਆਰਮੀ ਆਉਣ ਜਾਣ ਵਾਸਤੇ ਵ- ਵਰਤਦੀ ਸੀਗੀ। ਤੇ ਹੁਣ ਆਪਾਂ ਜਾ ਰਹੇ ਹੈਗੇ ਆ ਜਿਹੜਾ ਜੈਗੜ੍ਹ ਫੋਰਟ ਵੱਲੋਂ, ਤੇ ਜੈਗੜ੍ਹ ਫੋਰਟ ਦਾ ਜਿਹੜਾ ਰਸਤਾ ਹੈਗਾ ਉਹ ਬਹੁਤ ਜ਼ਿਆਦਾ ਸ਼ਾਨਦਾਰ ਹੈ। ਦੇਖੋ, ਜੈਗੜ੍ਹ ਫੋਰਟ ਦਾ ਜਿਹੜਾ ਇਹ ਸਾਰਾ ਰਸਤਾ ਹੈਗਾ, ਪਹਾੜੀ ਚੜ੍ਹਾਈ ਹੈ ਸਿੱਧੀ ਤਾਂ ਨੂੰ, ਤੇ ਰਸਤਾ ਬਹੁਤ ਜ਼ਿਆਦਾ ਸੋਹਣਾ ਆ। ਅੱਜ ਕੋਈ ਠੰਡ ਬਹੁਤ ਹੀ ਜ਼ਿਆਦਾ ਨਹੀਂ ਹੈਗੀ, ਅੱਜ ਦਸ ਜਨਵਰੀ ਆ ਤੇ ਪਰ ਕੋਈ ਠੰਡ ਵਗੈਰਾ ਇੱਥੇ ਜ਼ਿਆਦਾ ਨਹੀਂ ਹੈਗੀ। ਮੈਂ ਹੁਣੇ ਘਰੇ ਪੰਜਾਬ 'ਚ ਫੋਨ ਕੀਤਾ ਸੀਗਾ, ਉੱਥੇ ਤਾਂ ਧੁੰਦ ਬਹੁਤ ਜ਼ਿਆਦਾ ਪਈ ਹੋਈ ਆ ਅੱਜ, ਪਰ ਇੱਧਰ ਮੌਸਮ ਕਾਫੀ ਜ਼ਿਆਦਾ ਠੀਕ ਆ। ਕੋਈ ਮਤਲਬ ਕਿ ਤੁਰ ਫਿਰ ਕੇ ਗਰਮੀ ਵੀ ਨਹੀਂ ਲੱਗ ਰਹੀ ਤੇ ਬਹੁਤ ਜ਼ਿਆਦਾ ਕੋਈ ਠੰਡ ਵੀ ਨਹੀਂ ਲੱਗ ਰਹੀ।
ਰਾਜਸਥਾਨ ਦੇ ਜੈਪੁਰ ਦੇ ਵਿੱਚ ਇਸ ਵਕਤ ਅਸੀਂ ਜਿਨ੍ਹਾਂ ਪਹਾੜੀਆਂ ਦੇ ਵਿੱਚ ਸੜਕ ਦੇ ਉੱਤੇ ਸਫ਼ਰ ਕਰ ਰਹੇ ਹਾਂ, ਮੈਂ ਬਾਈਕ ਰਾਈਡ ਕਰ ਰਿਹਾ ਇੱਥੇ, ਇਹ ਜਿਹੜੀਆਂ ਸਾਰੀਆਂ ਪਹਾੜੀਆਂ ਅਰਾਵਲੀ ਹਿਲਸ ਦਾ ਜਿਹੜਾ ਪਾਰਟ ਹੈਗਾ ਆ। ਔਰ ਇੱਥੇ ਤੁਸੀਂ ਦੇਖੋ ਆਲੇ ਦੁਆਲੇ ਜਿਹੜੀ ਸੜਕ ਹੈਗੀ ਆ, ਉਹ ਦੂਰ ਦੂਰ ਤੱਕ ਸੜਕ ਖਾਲੀ ਹੈਗੀ ਆ। ਕੋਈ ਕੋਈ ਕਿਤੇ ਆ ਕੇ ਕੋਈ ਮੈਨੂੰ ਕ੍ਰੋਸ ਕਰਦਾ ਜਾਂ ਮੈਂ ਕਿਸੇ ਨੂੰ ਕਿਤੇ ਕਿਤੇ ਕ੍ਰੋਸ ਕਰਦਾ। ਆਲੇ ਦੁਆਲੇ ਜੇ ਜੇ ਮੈਂ ਗੱਲ ਕਰਾਂ ਤਾਂ ਆਲੇ ਦੁਆਲੇ ਜੰਗਲ ਹੈਗਾ ਆ, ਸ਼ਾਂਤ ਜਿਹਾ ਇਲਾਕਾ ਹੈਗਾ ਆ, ਹਵਾ ਪਾਣੀ ਜਿਹੜਾ ਹੈਗਾ ਬਹੁਤ ਸਾਫ਼ ਸੁਥਰਾ ਸ਼ੁੱਧ ਜਿਹਾ ਮੈਨੂੰ ਲੱਗਾ। ਸੋ ਜੇਕਰ ਨਾ ਕਿਸੇ ਨੂੰ ਪਹਾੜੀ ਇਲਾਕੇ ਦੇ ਵਿੱਚ ਬਾਈਕ ਰਾਈਡ ਕਰਨ ਦੇ ਵਿੱਚ ਮਜ਼ਾ ਆਉਂਦਾ ਤਾਂ ਇੱਥੇ ਬਹੁਤ ਜ਼ਿਆਦਾ ਮਜ਼ਾ ਆਊਗਾ, ਕਿਉਂਕਿ ਮੈਨੂੰ ਖੁਦ ਨੂੰ ਬਹੁਤ ਜ਼ਿਆਦਾ ਆਨੰਦ ਆ ਰਿਹਾ। ਅਤੇ ਅੱਗੇ ਅੱਗੇ ਦੇਖੋ ਕਿੰਨਾ ਜ਼ਿਆਦਾ ਸੋਹਣਾ ਵਿਊ ਬਣਦਾ ਅੱਗੇ ਜਾ ਕੇ।
ਆਮੇਰ ਫੋਰਟ ਤੋਂ ਜੈਗੜ੍ਹ ਫੋਰਟ ਨੂੰ ਜਾਂਦਿਆਂ ਹੋਇਆਂ ਰਸਤੇ ਦੇ ਵਿੱਚ ਜਿਹੜਾ ਸੀਨਿਕ ਵਿਊ ਹੈਗਾ, ਉਹ ਬਹੁਤ ਜ਼ਿਆਦਾ ਸ਼ਾਨਦਾਰ ਆ। ਇੱਥੇ ਮੈਂ ਇੱਕ ਜਗ੍ਹਾ ਦੇ ਵਿੱਚ ਰਸਤੇ ਦੇ ਵਿੱਚ ਰੁਕਿਆ ਹਾਂ, ਇੱਥੋਂ ਜਲ ਮਹਿਲ ਦਿਖ ਰਿਹਾ ਹੈਗਾ ਬਿਲਕੁਲ ਸਾਫ਼। ਹਾਲਾਂਕਿ ਥੋੜ੍ਹੀ ਜਿਹੀ ਦੂਰ ਧੁੰਦ ਪਈ ਹੋਈ ਹੈ, ਜੇ ਜੇ ਧੁੰਦ ਨਾ ਹੁੰਦੀ ਤਾਂ ਹੋਰ ਵੀ ਜ਼ਿਆਦਾ ਸਾਫ਼ ਦਿਸਣਾ ਸੀਗਾ।
ਇਹ ਆਲੇ ਦੁਆਲੇ ਦਾ ਜਿਹੜਾ ਪੂਰਾ ਏਰੀਆ ਹੈਗਾ ਨਾ, ਪੂਰਾ ਜੰਗਲੀ ਜਿਹਾ ਏਰੀਆ ਹੈਗਾ। ਹਰਿਆਵਲ ਵੀ ਬਹੁਤ ਵਧੀਆ ਲੱਗਦੀ ਆ ਅਤੇ ਖਾਲੀ ਜਿਹਾ ਏਰੀਆ ਵੀ ਬਹੁਤ ਜ਼ਿਆਦਾ ਮਨਮੋਹਕ ਜਿਹਾ ਲੱਗ ਰਿਹਾ ਹੈਗਾ। ਅਤੇ ਹੁਣ ਆਪਾਂ ਪਹੁੰਚ ਗਏ ਹੈਗੇ ਆ ਜੈਗੜ੍ਹ ਫੋਰਟ ਦੇ ਬਿਲਕੁਲ ਨਜ਼ਦੀਕ। ਤੁਸੀਂ ਸਾਹਮਣੇ ਦੇਖੋ, ਜਿਹੜਾ ਸਾਹਮਣੇ ਆਹ ਬੋਰਡ ਲੱਗਾ ਹੋਇਆ, ਇਸ ਤੋਂ ਸਾਨੂੰ ਪਤਾ ਲੱਗਦਾ ਕਿ ਜੈਗੜ੍ਹ ਫੋਰਟ ਜਿਹੜਾ ਹੈਗਾ ਉਹ ਇਸ ਸਾਈਡ ਨੂੰ ਹੈਗਾ। ਹੁਣ ਮੈਂ ਨਾ ਇਸ ਏਰੀਏ ਦੀ ਗੱਲ ਕਰਦਾ ਪਿਆ ਸੀਗਾ, ਯਾਨੀ ਕਿ ਜੇਕਰ ਤੁਹਾਨੂੰ ਸ਼ਾਂਤ ਜਿਹਾ ਏਰੀਆ ਵਧੀਆ ਲੱਗਦਾ ਤਾਂ ਬਹੁਤ ਮੈਨੂੰ ਮੈਨੂੰ ਬਹੁਤ ਵਧੀਆ ਲੱਗਿਆ, ਕਿਉਂਕਿ ਇੱਥੇ ਜਿਹੜੀ ਹਵਾ ਹੈਗੀ ਹੈ ਨਾ, ਬਹੁਤ ਸਾਫ਼ ਸੁਥਰੀ ਕਲੀਨ ਜਿਹੀ ਹਵਾ ਔਰ ਏਰੀਆ ਵੀ ਮੈਨੂੰ ਬਹੁਤ ਸੋਹਣਾ ਲੱਗਾ। ਸੋ ਇੱਥੇ ਸਕੂਟੀ ਚਲਾਉਣ ਦਾ ਵੀ ਆਪਣਾ ਇੱਕ ਵੱਖਰਾ ਹੀ ਮਜ਼ਾ ਆ ਰਿਹਾ ਆ। ਮੈਂ ਤੁਹਾਨੂੰ ਇੱਕ ਆਪਣੇ ਪਿਛਲੇ ਇੱਕ ਵਲੋਗ ਦੇ ਵਿੱਚ ਦੱਸਿਆ ਸੀਗਾ ਕਿ ਮੈਂ ਜੈਪੁਰ ਤੋਂ ਇੱਕ ਐਕਟਿਵਾ ਰੈਂਟ 'ਤੇ ਲਈ ਹੋਈ ਹੈ ਅਤੇ ਉਸ ਐਕਟਿਵਾ ਦੇ ਨਾਲ ਮੈਂ ਹੁਣ ਇੱਥੇ ਇਸ ਏਰੀਏ ਦੇ ਵਿੱਚ ਘੁੰਮਦਾ ਪਿਆ ਹਾਂ। ਜੇਕਰ ਤੁਸੀਂ ਵੀ ਜੈਪੁਰ ਘੁੰਮਣ ਲਈ ਆਉਣਾ ਚਾਹੁੰਦੇ ਹੋ ਤਾਂ ਇੱਥੇ ਤੁਸੀਂ ਸਾਰਾ ਤੁਹਾਨੂੰ ਮਤਲਬ ਕਿ ਸਾਰੇ ਮੇਰੇ ਵਲੋਗ ਦੇਖ ਕੇ ਪੂਰੀ ਗਾਈਡੈਂਸ ਮਿਲ ਜੂਗੀ ਕਿ ਇੱਥੇ ਤੁਸੀਂ ਕਿੱਥੇ ਕਿੱਥੇ ਜਾਣਾ, ਕਿਹੜੇ ਥਾਂ ਦੇ ਉੱਤੇ ਕਿੰਨਾ ਟਾਈਮ ਲੱਗਦਾ। ਹੁਣ ਜਿੱਦਾਂ ਸਾਹਮਣੇ ਤੁਸੀਂ ਦੇਖ ਸਕਦੇ ਆ, ਸਾਹਮਣੇ ਸਾਨੂੰ ਜੈਗੜ੍ਹ ਫੋਰਟ ਦੀਆਂ ਜਿਹੜੀਆਂ ਹੈਗੀਆਂ ਦੀਵਾਰਾਂ ਸਾਨੂੰ ਦਿਸ ਰਹੀਆਂ ਹੈਗੀਆਂ।
ਤੇ ਜੈਗੜ੍ਹ ਫੋਰਟ ਦੀ ਜਿਹੜੀ ਹੈਗੀ ਪੂਰੀ ਵੀਡੀਓ ਮੈਂ ਤੁਹਾਨੂੰ ਇੱਕ ਵੱਖਰੇ ਵਲੌਗ ਦੇ ਵਿੱਚ ਦਊਂਗਾ, ਕਿਉਂਕਿ ਜੈਗੜ੍ਹ ਫੋਰਟ ਨੂੰ ਘੁੰਮਣ ਲਈ ਵੀ ਤਕਰੀਬਨ ਇੱਥੇ ਦੋ ਕੁ ਘੰਟੇ ਦਾ ਮੈਂ ਮੈਨੂੰ ਸੁਣਿਆ ਹੈਗਾ ਕਿ ਦੋ ਕੁ ਘੰਟੇ ਦਾ ਸਮਾਂ ਲੱਗ ਜਾਂਦਾ ਹੈਗਾ। ਤੇ ਹੁਣ ਆਪਾਂ ਜੈਗੜ੍ਹ ਫੋਰਟ ਦੇ ਬਿਲਕੁਲ ਨਜ਼ਦੀਕ ਪਹੁੰਚ ਗਏ ਹਾਂ। ਸੋ ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਹੈਗੀ ਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਤੇ ਜੇਕਰ ਤੁਸੀਂ ਇਸ ਵੀਡੀਓ ਨੂੰ YouTube ਤੇ ਦੇਖ ਰਹੇ ਆ ਤਾਂ YouTube channel ਨੂੰ ਸਬਸਕ੍ਰਾਈਬ ਕਰ ਲਿਓ, ਤੇ ਜੇਕਰ ਤੁਸੀਂ Facebook ਤੇ ਦੇਖਦੇ ਪਏ ਆ ਤਾਂ Facebook page ਨੂੰ ਫੋਲੋ ਕਰ ਲਿਓ। ਇਸ ਸਾਰੇ ਕਿਲੇ ਦੇ ਵਿੱਚ ਆਪਾਂ ਤਕਰੀਬਨ ਦੋ ਜਾਂ ਢਾਈ ਘੰਟੇ ਘੁੰਮਾਂਗੇ ਔਰ ਉਸ ਦੀ ਸਾਰੀ ਵੀਡੀਓ ਮੈਂ ਤੁਹਾਨੂੰ ਇੱਥੇ ਘਰੇ ਬੈਠੇ ਨੂੰ ਦਿਖਾਊਂਗਾ। ਸੋ ਘਰੇ ਬੈਠੇ ਘੁੰਮਣ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰੀਆਂ ਜਿਹੜੀਆਂ ਵੀਡੀਓ ਹੈਗੀਆਂ ਕਿੱਦਾਂ ਦੀਆਂ ਲੱਗਦੀਆਂ।